ਤੁਸੀਂ ਦੇਖ ਰਹੇ ਹੋ SMZ News, ਮੈਂ ਹਾਂ ਭੁਪਿੰਦਰ ਸਿੰਘ। ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਪੱਖ ਦੀ ਸਿਆਸਤ ਦੇ ਵਿੱਚ। ਗੱਲਬਾਤ ਕਰਾਂਗੇ ਸਿਆਸਤ ਨੂੰ ਲੈ ਕੇ, ਗੱਲਬਾਤ ਕਰਾਂਗੇ ਸ਼ਰਾਬ ਆਬਕਾਰੀ ਨੀਤੀ ਦੇ ਮਾਮਲੇ ਨੂੰ ਲੈ ਕੇ, ਸ਼੍ਰੋਮਣੀ ਅਕਾਲੀ ਦਲ ਦੇ ਗੱਠਜੋੜ ਨੂੰ ਲੈ ਕੇ ਤੇ ਗੁਰਦਾਸਪੁਰ ਲੋਕ ਸਭਾ ਹਲਕੇ ਦੀ ਸੀਟ ਨੂੰ ਲੈ ਕੇ। ਉਸ ਤੋਂ ਪਹਿਲਾਂ ਆਪਾਂ ਸਵਾਗਤ ਕਰ ਲੈਂਦੇ ਹਾਂ ਸੀਨੀਅਰ ਜਰਨਲਿਸਟ ਵਰਿੰਦਰ ਜੀ ਦਾ। ਵਰਿੰਦਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੁਪਿੰਦਰ ਜੀ।
ਜੀ ਵਰਿੰਦਰ ਜੀ, ਗੱਲਬਾਤ ਮੁੱਖ ਮੰਤਰੀ ਕੇਜਰੀਵਾਲ ਦੇ ਨਾਲ ਜੁੜੀ ਹੋਈ ਹੈ। ਸ਼ਰਾਬ ਆਬਕਾਰੀ ਨੀਤੀ ਮਾਮਲੇ ਦੇ ਵਿੱਚ ਕੇਜਰੀਵਾਲ ਹੁਣਾਂ ਨੂੰ ਹਾਈ ਕੋਰਟ ਦੇ ਵੱਲੋਂ ਇੱਕ ਵੱਡਾ ਝਟਕਾ ਦਿੱਤਾ ਗਿਆ ਹੈ ਤੇ ਕੀ ਕਹਿਣਾ ਤੁਹਾਡਾ ਇਸ ਮਾਮਲੇ ਤੇ?
ਭੁਪਿੰਦਰ ਜੀ, ਜਿਵੇਂ ਕਿ ਪਤਾ ਹੀ ਹੈ ਕਿ ਸ਼ਰਾਬ ਨੀਤੀ ਘਪਲੇ ਦੇ ਮੁੱਦੇ ਤੇ ਈਡੀ ਵੱਲੋਂ ਬਾਰ-ਬਾਰ ਪੁੱਛਗਿੱਛ ਵਾਸਤੇ ਸੰਮਣ ਭੇਜੇ ਜਾ ਰਹੇ ਆ ਅਰਵਿੰਦ ਕੇਜਰੀਵਾਲ ਨੂੰ, ਦੋਸ਼ ਲਾਇਆ ਜਾ ਰਿਹਾ। ਕਈ ਵਾਰੀ ਅਸੀਂ ਚਰਚਾ ਕਰ ਚੁੱਕੇ ਹਾਂ ਇਸ ਮੁੱਦੇ ਦੇ ਉੱਤੇ। ਸੋ ਜਿਸ ਤਰੀਕੇ ਦੇ ਨਾਲ ਹੁਣ ਨੌਵਾਂ ਸੰਮਣ ਗਿਆ ਸੀਗਾ, ਉਸ ਤੋਂ ਬਾਅਦ ਅੱਜ ਤਰੀਕ ਸੀ ਹਾਈ ਕੋਰਟ ਦੇ ਵਿੱਚ ਤੇ ਪਟੀਸ਼ਨ ਪਾਈ ਸੀ ਅਰਵਿੰਦ ਕੇਜਰੀਵਾਲ ਨੇ ਕਿ ਭਾਈ ਜਿਹੜੀ ਜਿਸ ਤਰੀਕੇ ਦੇ ਨਾਲ ਈਡੀ ਉਹਨਾਂ ਨੂੰ ਪੁੱਛਗਿੱਛ ਦੀ ਬੁਲਾ ਰਹੀ ਹੈ ਤੇ ਉਹਨਾਂ ਨੂੰ ਡਰ ਹੈ ਕਿ ਕਿਤੇ ਉਹਨਾਂ ਨੂੰ ਗ੍ਰਿਫਤਾਰ ਨਾ ਕਰ ਲਿਆ ਜਾਵੇ ਪੁੱਛਗਿੱਛ ਦੇ ਬਹਾਨੇ। ਇਸ ਮੁਤੱਲਕ ਅਰਵਿੰਦ ਕੇਜਰੀਵਾਲ ਨੇ ਆਪਣੇ ਵਕੀਲ ਅਭਿਸ਼ੇਕ ਮਨੂ ਸਿੰਘਵੀ ਦੇ ਜ਼ਰੀਏ ਮਾਨਯੋਗ ਦਿੱਲੀ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਸੀ ਕਿ ਈਡੀ ਵੱਲੋਂ ਜ਼ਬਰਦਸਤੀ ਕਾਰਵਾਈ ਨੂੰ ਲੈ ਕੇ, ਜੇ ਕੋਈ ਜ਼ਬਰਦਸਤੀ ਕਾਰਵਾਈ ਕਰਦੀ ਹੈ ਈਡੀ ਤੇ ਉਸ ਦੇ ਮੁਤੱਲਕ ਹਾਈ ਕੋਰਟ ਜੋ ਹੈ ਸੁਰੱਖਿਆ ਮੁਹੱਈਆ ਕਰਾਵੇ ਤਾਂ ਕਿ ਈਡੀ ਜਿਹੜੀ ਹੈ ਉਹ ਜ਼ਬਰਦਸਤੀ ਕਾਰਵਾਈ ਨਾ ਕਰ ਸਕੇ। ਇਸ ਤੋਂ ਪਹਿਲਾਂ ਸੋ ਉਹਨਾਂ ਨੇ ਮਾਨਯੋਗ ਹਾਈ ਕੋਰਟ ਨੇ ਇਹ ਵੀ ਪੁੱਛਿਆ ਸੀਗਾ ਪਹਿਲਾਂ ਅਰਵਿੰਦ ਕੇਜਰੀਵਾਲ ਦੇ ਵਕੀਲ ਦੇ ਥਰੂ ਕਿ ਭਾਈ ਕਿਉਂ ਜਦ ਬਾਰ-ਬਾਰ ਈਡੀ ਬੁਲਾ ਰਹੀ ਹੈ ਤਾਂ ਤੁਸੀਂ ਕਿਉਂ ਨਹੀਂ ਜਾ ਰਹੇ, ਕੀ ਦਿੱਕਤ ਹੈ, ਪੇਸ਼ ਹੋਣਾ ਚਾਹੀਦਾ। ਹੁਣ ਮਨੂ ਸਿੰਘਵੀ ਜਿਹੜੇ ਉਹਨਾਂ ਦੇ ਵਕੀਲ ਨੇ ਅਭਿਸ਼ੇਕ ਮਨੂ ਸਿੰਘਵੀ, ਉਹਨਾਂ ਦਾ ਮਾਨਯੋਗ ਹਾਈ ਕੋਰਟ ਨੂੰ ਇਹ ਕਹਿਣਾ ਸੀਗਾ ਕਿ ਦੇਖੋ ਅਸੀਂ ਹਰ ਤਰੀਕੇ ਦੀ ਜਾਣਕਾਰੀ ਦੇਣ ਨੂੰ ਤਿਆਰ ਹਾਂ, ਕੇਜਰੀ ਸਾਹਿਬ ਉੱਥੇ ਪੇਸ਼ ਹੋਣ ਨੂੰ ਵੀ ਤਿਆਰ ਨੇ, ਗੱਲਬਾਤ ਕਰਨ ਨੂੰ ਵੀ ਤਿਆਰ ਨੇ, ਹਰ ਤਰੀਕੇ ਦਾ ਸਹਿਯੋਗ ਕਰਨ ਨੂੰ ਤਿਆਰ ਨੇ, ਪਰ ਮਾਮਲਾ ਇਹ ਹੈ, ਮੁੱਦਾ ਇਹ ਹੈ ਕਿ ਸਾਨੂੰ ਡਰ ਹੈ ਕਿ ਕਿਤੇ ਜਿਸ ਢੰਗ ਨਾਲ ਸਿਆਸੀ ਬਦਲਾਖੋਰੀ ਦੀ ਭਾਵਨਾ ਦੇ ਨਾਲ ਇਹ ਈਡੀ ਦਾ ਜਿਹੜਾ ਨੋਟਿਸ ਆਇਆ, ਸਾਨੂੰ ਡਰ ਹੈ ਲੋਕ ਸਭਾ ਦੀਆਂ ਚੋਣਾਂ ਨੇੜੇ ਨੇ ਤੇ ਕਿਤੇ ਗ੍ਰਿਫਤਾਰ ਨਾ ਕਰ ਲਿਆ ਜਾਵੇ ਅਰਵਿੰਦ ਕੇਜਰੀਵਾਲ ਸਾਹਿਬ ਨੂੰ। ਸਾਨੂੰ ਇਸ ਚੀਜ਼ ਦਾ ਪੂਰਾ ਪੂਰਾ ਡਰ ਹੈ ਤੇ ਇਸ ਕਰਕੇ ਸਾਨੂੰ ਜ਼ਬਰਦਸਤੀ ਕਾਰਵਾਈ ਤੋਂ ਸੁਰੱਖਿਆ ਜਿਹੜੀ ਹੈ ਉਹ ਮੁਹੱਈਆ ਕਰਾਈ ਜਾਵੇ। ਪਰ ਇਸ ਮੁਤੱਲਕ ਮਾਨਯੋਗ ਹਾਈ ਕੋਰਟ ਨੇ ਕੋਈ ਜਿਹੜੀ ਆ ਉਹਨਾਂ ਦੀ ਜਿਹੜੀ ਹੈ ਨਹੀਂ ਸੁਣੀ ਹੈਗੀ, ਸੁਰੱਖਿਆ ਦੇ ਮੁਤੱਲਕ ਕੋਈ ਗੱਲ ਜਿਹੜੀ ਹੈ ਉਹਨਾਂ ਨੂੰ ਰਾਹਤ ਨਹੀਂ ਦਿੱਤੀ ਤੇ ਜਿਹੜੀ ਅਗਲੀ ਤਰੀਕ ਹੈ ਸੁਣਵਾਈ ਹੈ ਉਹ 22 ਅਪ੍ਰੈਲ ਦੀ ਪਾ ਦਿੱਤੀ ਗਈ ਹੈ।
ਜੀ।
ਵਰਿੰਦਰ ਜੀ, ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੇ ਗੱਠਜੋੜ ਨੂੰ ਲੈ ਕੇ ਵਿਰਾਮ ਲੱਗਿਆ ਹੋਇਆ ਕਾਫੀ ਸਮੇਂ ਤੋਂ, ਨਹੀਂ ਕੋਈ ਗੱਲਬਾਤ ਸਾਹਮਣੇ ਆ ਰਹੀ। ਅਮਿਤ ਸ਼ਾਹ ਉਹਨਾਂ ਦਾ ਬਿਆਨ ਵੀ ਸਾਹਮਣੇ ਆਉਂਦਾ ਤੇ ਲੱਗਦਾ ਵੀ ਸੀ ਵੀ ਕਿਤੇ ਕਿਤੇ ਹੋ ਸਕਦਾ, ਤੇ ਹੁਣ ਸੁਨੀਲ ਜਾਖੜ ਉਹਨਾਂ ਦੇ ਵੱਲੋਂ ਇੱਕ ਹਾਂ ਪੱਖੀ ਹਾਮੀ ਜੀ ਸਾਹਮਣੇ ਆਈ ਹੈ, ਤੇ ਕਿਵੇਂ ਦੇਖਦੇ ਹੋ ਤੁਸੀਂ ਇਸ ਸਾਰੇ ਸਿਨੈਰੀਓ ਨੂੰ?
ਦੇਖੋ ਜੀ, ਇੱਕ ਚੀਜ਼ ਤੇ ਹੈ, ਜਿਹੜੇ ਸੁਨੀਲ ਜਾਖੜ ਨੇ ਪੰਜਾਬ ਭਾਜਪਾ ਦੇ ਪ੍ਰਧਾਨ ਔਰ ਦੂਸਰੇ ਪਾਸੇ ਕੈਪਟਨ ਅਮਰਿੰਦਰ ਸਿੰਘ ਨੇ ਭਾਜਪਾ ਦੇ ਸਿਰਕੱਢਵੇਂ ਆਗੂ, ਹੁਣ ਇਹ ਦੋਵੇਂ ਆਗੂ ਇਹ ਚਾਹੁੰਦੇ ਨੇ ਸ਼ੁਰੂ ਤੋਂ ਹੀ ਕਿ ਗੱਠਜੋੜ ਹੈ ਸ਼੍ਰੋਮਣੀ ਅਕਾਲੀ ਦਲ ਦਾ ਤੇ ਭਾਜਪਾ ਦਾ ਦੁਬਾਰਾ ਹੋ ਜਾਏ। ਦੋਨੇ ਆਗੂ ਚਾਹੁੰਦੇ ਨੇ। ਕਿਤੇ ਨਾ ਕਿਤੇ ਗੱਲਬਾਤ ਨੇੜੇ ਵੀ ਪੁੱਜੀ ਸੀਗੀ, ਕਿਸਾਨ ਅੰਦੋਲਨ ਦੇ ਕਰਕੇ ਢਿੱਲੀ ਪੈ ਗਈ ਗੱਲਬਾਤ। ਹੁਣ ਕੁਝ ਦਿਨਾਂ ਤੋਂ ਆਪ ਕੱਲ੍ਹ ਪਰਸੋਂ ਬਿਆਨ ਵੀ ਆਇਆ ਅਮਿਤ ਸ਼ਾਹ ਹੋਰੀ, ਉਹ ਵੀ ਕਹਿ ਰਹੇ ਨੇ ਕਿ ਭਾਈ ਐਨਡੀਏ ਦੇ ਨਾਲ ਜਿਹੜਾ ਹੈਗਾ ਗੱਠਜੋੜ, ਬਾਕੀ ਦੀਆਂ ਪਾਰਟੀ ਜਿਹੜੀਆਂ ਖੇਤਰੀ ਪਾਰਟੀਆਂ ਨੇ ਜਾਂ ਦੂਸਰੀਆਂ ਪਾਰਟੀਆਂ ਨੇ, ਐਨਡੀਏ ਨੂੰ ਮਜ਼ਬੂਤ ਬਣਾਉਣ ਦੇ ਲਈ ਅਸੀਂ ਵੀ ਹਾਂ ਪੱਕੀ, ਸਾਡੇ ਵੱਲੋਂ ਹਾਂ ਪੱਕੀ ਹੋਈ ਗੱਲ ਹੈ। ਤੇ ਹੁਣ ਜਿਸ ਢੰਗ ਨਾਲ ਜਿਹੜਾ ਹੈਗੇ ਨੇ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ, ਉਹਨਾਂ ਵੱਲੋਂ ਇਹ ਗੱਲ ਕੀਤੀ ਗਈ ਹੈ ਕਿ ਦੇਖੋ ਕਿਸਾਨੀ ਮੁੱਦਾ ਜਿਹੜਾ ਹੈਗਾ ਉਹਦਾ ਘੋਖਣ ਦੀ ਲੋੜ ਹੈ।
ਸੁਨੀਲ ਜਾਖੜ।
ਉਹਨਾਂ ਨੇ ਵੀ ਹਾਂ ਪੱਕੀ ਗੱਲ ਕੀਤੀ ਹੈ ਭਾਜਪਾ ਦੇ ਨਾਲ ਗੱਠਜੋੜ ਨੂੰ ਲੈ ਕੇ, ਕਿਉਂਕਿ ਦੇਖੋ ਜਿਸ ਤਰੀਕੇ ਦੇ ਨਾਲ ਪੂਰੀ ਦੁਨੀਆ ਦੇ ਵਿੱਚ ਕਿਸਾਨਾਂ ਵੱਲੋਂ ਧਰਨਾ ਲਾਇਆ ਜਾ ਰਿਹਾ ਹੈ ਔਰ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਵੀ ਕਿਸਾਨ ਧਰਨਾ ਲਾ ਰਹੇ ਨੇ, ਇੱਕ ਘੋਖਣ ਦੀ ਗੱਲ ਹੈ। ਅਸੀਂ ਜਦ ਕਿ ਕਿਸਾਨ ਦੇ ਪੱਖ ਦੇ ਵਿੱਚ ਹਾਂ। ਹੁਣ ਜਿਸ ਤਰੀਕੇ ਦੇ ਨਾਲ ਇਹਨਾਂ ਸਭਨਾਂ ਗੱਲਾਂ ਦੇ ਮੁਤੱਲਕ ਗੱਲ ਜਿਹੜੀ ਆ ਉਹ ਨੇੜੇ ਆਉਂਦੀ ਨਜ਼ਰ ਆ ਰਹੀ ਹੈ, ਕਿਉਂਕਿ ਅਜੇ ਤੁਸੀਂ ਦੇਖ ਲਓ ਕਿ 1 ਜੂਨ ਨੂੰ ਚੋਣਾਂ ਨੇ ਲੋਕ ਸਭਾ ਦੀਆਂ, ਤੇ ਮੈਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਦੋਵੇਂ ਪਾਰਟੀਆਂ ਹੁਣ ਦੁਬਾਰਾ ਤੋਂ ਇੱਕ ਦੂਜੇ ਦੇ ਨਾਲ ਜੁੜਨ ਨੂੰ ਤਿਆਰ ਹੈ ਤੇ ਹੋ ਸਕਦਾ ਹੈ ਕਿ ਇਹ ਅਗਲੇ ਹਫਤੇ ਦੇ ਵਿੱਚ ਵਿੱਚ ਕੁਝ ਦਿਨਾਂ ਦੇ ਵਿੱਚ ਹੀ ਕੋਈ ਇਹਨਾਂ ਦੀ ਗੱਠਜੋੜ ਨੂੰ ਲੈ ਕੇ ਸਕਾਰਾਤਮਕ ਕੋਈ ਖਬਰ ਸਾਹਮਣੇ ਆ ਜਾਏ।
ਗੱਲ ਜੀ। ਵਰਿੰਦਰ ਜੀ, ਗੁਰਦਾਸਪੁਰ ਦਾ ਹਲਕਾ ਕਾਫੀ ਚਰਚਾ ਦੇ ਵਿੱਚ ਆ, ਕਿਉਂਕਿ ਇੱਥੇ ਗੱਲ ਕਰੀਏ ਤਾਂ ਸੰਨੀ ਦਿਓਲ ਹੁਣੀ ਐਮਪੀ ਨੇ, ਮੈਂਬਰ ਪਾਰਲੀਮੈਂਟ ਨੇ, ਪਰ ਲੋਕ ਜਿਹੜੇ ਆ ਬਹੁਤ ਨਿਰਾਸ਼ ਨੇ ਉਹਨਾਂ ਤੋਂ। ਤੇ ਜੇ ਉਹਨਾਂ ਤੋਂ ਪਹਿਲਾਂ ਦੀ ਗੱਲ ਕਰੀਏ ਤੇ ਉਹਨਾਂ ਤੋਂ ਪਹਿਲਾਂ ਤੇ ਜਿਹੜੇ ਐਮਪੀ ਸੀਗੇ ਉਹ ਵੀ ਫਿਲਮੀ ਅਦਾਕਾਰ ਸਨ ਤੇ ਫਿਲਮ ਜਗਤ ਦੇ ਨਾਲ ਜੁੜੇ ਹੋਏ ਸਨ। ਤੇ ਕਿਵੇਂ ਦੇਖਦੇ ਹੋ ਤੇ ਇਸ ਵਾਰ ਕਿੱਦਾਂ ਦੇ ਤੁਹਾਨੂੰ ਲੱਗਦੇ ਆ ਕਿ ਵੀ ਇੱਥੋਂ ਕਿੱਦਾਂ ਦੇ ਉਮੀਦਵਾਰ ਉਤਾਰੇ ਜਾ ਸਕਦੇ ਆ? ਤੇ ਮੇਰੇ ਖਿਆਲ 'ਚ ਤੁਹਾਡਾ ਵੀ ਹਲਕਾ ਜਿਹੜਾ ਜੱਦੀ ਆ ਗੁਰਦਾਸਪੁਰ ਹੀ ਹੈ, ਤੇ ਤੁਸੀਂ ਕਿਵੇਂ ਦੇਖਦੇ ਹੋ ਇਸ ਨੂੰ?
<laughs> ਮੇਰਾ ਹਲਕਾ ਨਹੀਂ ਜੀ, ਮੇਰਾ ਜਨਮ ਜ਼ਰੂਰ ਉੱਧਰ ਦਾ, ਪਰ ਕਰਮ ਭੂਮੀ ਜਿਹੜੀ ਆ ਲੁਧਿਆਣੇ ਦੀ ਹੈ।
ਜੀ ਹਾਂਜੀ ਹਾਂਜੀ ਜੀ, ਮੈਂ ਮਤਲਬ ਤੁਸੀਂ ਜੱਦੀ ਗੁਰਦਾਸਪੁਰ ਦੇ ਹੋ ਨਾ?
ਜੀ, ਤੇ ਭੁਪਿੰਦਰ ਜੀ, ਗੱਲ ਇਦਾਂ ਹੈ ਕਿ ਜੇ ਆਪਾਂ ਗੁਰਦਾਸਪੁਰ ਹਲਕੇ ਦੀ ਗੱਲ ਕਰ ਲਈਏ ਤੇ ਗੁਰਦਾਸਪੁਰ ਹਲਕਾ, ਪਠਾਨਕੋਟ ਜ਼ਿਲ੍ਹਾ, ਗੁਰਦਾਸਪੁਰ ਜ਼ਿਲ੍ਹਾ ਇੱਕੋ ਹੀ ਹਲਕਾ ਲੋਕ ਸਭਾ ਦਾ ਪੈਂਦਾ ਹੈ।
ਜੀ।
ਔਰ ਦੂਜੇ ਪਾਸੇ ਜਿਸ ਢੰਗ ਨਾਲ ਇਸ ਵੇਲੇ ਐਮਪੀ ਨੇ ਸੰਨੀ ਦਿਓਲ ਹੋਰੀ, ਸੰਨੀ ਦਿਓਲ ਹੋਰਾਂ ਨੇ ਜਿਸ ਤਰੀਕੇ ਦੇ ਨਾਲ ਲੋਕਾਂ ਨੂੰ ਆਸ ਸੀ ਕਿ ਸੰਨੀ ਦਿਓਲ ਹੋਰੀ ਜਿਸ ਢੰਗ ਨਾਲ ਉਹਨਾਂ ਦਾ ਕਿਰਦਾਰ ਫਿਲਮਾਂ ਦੇ ਵਿੱਚ ਹੁੰਦਾ, ਬੁਰਾਈਆਂ ਨੂੰ ਖਤਮ ਕਰਨ ਦੇ ਲਈ ਉਹ ਚੰਗੀ ਘਸੁੰਨ ਮੁੱਕੀ ਵੀ ਫੇਰ ਲੈਂਦੇ ਨੇ ਤੇ ਅਗਰੈਸਿਵ ਹੋ ਕੇ ਬੁਰਾਈਆਂ ਨੂੰ ਜੜ੍ਹੋਂ ਖਤਮ ਕਰ ਦਿੰਦੇ ਨੇ। ਉਹਨਾਂ ਦੀ ਜਿਹੜੀ ਸੋਚ ਹੈ ਕਿ ਖੌਰੇ ਕਿਤੇ ਸਾਡੇ ਗੁਰਦਾਸਪੁਰ ਦੇ ਵਿੱਚ ਵੀ ਉਹੋ ਜਿਹੀ ਤਬਦੀਲੀ ਆ ਜੇ, ਬੜੀਆਂ ਲੋੜਾਂ ਨੇ, ਬੜੀਆਂ ਜ਼ਰੂਰਤਾਂ ਨੇ। ਦੇਖੋ, ਗੁਰਦਾਸਪੁਰ ਦੀ ਆਪਾਂ ਜੇ ਗੱਲ ਕਰੀਏ ਨਾ, ਗੁਰਦਾਸਪੁਰ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਹੋਣ ਵਾਲੀਆਂ ਨੇ। ਇਹ 'ਚ ਕੋਈ ਦੋ ਰਾਏ ਨਹੀਂ ਕਿ ਜ਼ਿਲ੍ਹਾ ਗੁਰਦਾਸਪੁਰ ਦੀ ਮਿੱਟੀ ਦੀ ਖੁਸ਼ਬੂ ਪੂਰੀ ਦੁਨੀਆ ਨਾਲੋਂ ਵੱਖ ਹੈ, ਮੈਨੂੰ ਮਹਿਸੂਸ ਹੁੰਦੀ ਹੈ। ਉੱਥੇ ਬੜੀ ਹਰਿਆਲੀ ਹੈ ਜੀ। ਬਾਕੀ ਸੂਬਿਆਂ ਤੋਂ ਆਪਾਂ ਜੇ ਬਾਕੀ ਜ਼ਿਲ੍ਹਿਆਂ ਦੀ ਗੱਲ ਕਰੀਏ ਤੇ ਉੱਥੋਂ ਦੀ ਗੱਲਬਾਤ ਹੀ ਵੱਖਰੀ ਹੈ। ਰਾਵੀ ਦਰਿਆ ਦੀ ਜੇ ਗੱਲ ਕਰ ਲਈਏ, ਉੱਧਰੋਂ ਦੀ ਲੰਘਦਾ ਹੈ। ਔਰ ਜੇ ਉੱਥੇ ਜਿਸ ਜਿਸ ਢੰਗ ਦੀਆਂ ਜ਼ਰੂਰਤਾਂ ਨੇ, ਜੇ ਆਪਾਂ ਬਟਾਲਾ ਦੇਖੀਏ, ਬਟਾਲਾ ਪੁਲਿਸ ਜ਼ਿਲ੍ਹਾ ਪੈਂਦਾ, ਪਰ ਜ਼ਿਲ੍ਹਾ ਗੁਰਦਾਸਪੁਰ ਐਡਮਿਨਿਸਟ੍ਰੇਟਿਵ ਜ਼ਿਲ੍ਹਾ ਗੁਰਦਾਸਪੁਰ ਹੀ ਪੈਂਦਾ। ਹਲਕਾ ਜਿਹੜਾ ਹੈਗਾ ਉਹ ਵੀ ਗੁਰਦਾਸਪੁਰ ਦਾ ਹੀ ਪੈਂਦਾ, ਬਟਾਲੇ ਨੂੰ ਲੱਗਦਾ ਲੋਕ ਸਭਾ ਦਾ। ਬਟਾਲੇ ਦੀ ਇੰਡਸਟਰੀ ਕਦੀ ਬਹੁਤ ਜ਼ਿਆਦਾ ਫੇਮਸ ਹੁੰਦੀ ਸੀਗੀ ਬਟਾਲੇ ਦੇ ਵਿੱਚ ਵੀ, ਹੈ ਨਾ। ਉਹ ਮਾਰ ਜਿਹੜੀ ਪਈ ਹੈ, ਕੁਝ ਪੰਜਾਬ ਦੇ ਹਾਲਾਤ ਖਰਾਬ ਹੋ ਗਏ ਉਦੋਂ ਮਾਰ ਪੈ ਗਈ। ਹੁਣ ਧਾਰੀਵਾਲ ਉੱਥੇ ਜਿਹੜੀ ਫੈਕਟਰੀ ਹੈਗੀ ਹੈ
ਜੀ,
ਠੀਕ ਹੈ, ਉਹ ਬਹੁਤ ਜ਼ਿਆਦਾ ਸੀਗੀ ਕਿਸੇ ਵੇਲੇ ਬ੍ਰਿਟਿਸ਼ ਸਰਕਾਰ ਵੇਲੇ ਦੀ। ਉੱਥੇ ਵੀ ਜੇ ਉੱਥੇ ਚੰਗੀ ਅਗਰ ਉਸ ਨੂੰ ਸਪੋਰਟ ਮਿਲ ਜੇ ਤੇ ਕਾਫੀ ਕੁਝ ਹੋ ਸਕਦਾ, ਲੋਕਾਂ ਨੂੰ ਬੜਾ ਰੋਜ਼ਗਾਰ ਮਿਲ ਸਕਦਾ। ਇੱਕ ਹੋਰ ਜਦੋਂ ਬੜੀ ਵੱਡੀ ਮੁੱਦਾ ਹੈਗਾ ਕਿ ਜਦੋਂ ਅਸੀਂ ਗੁਰਦਾਸਪੁਰ ਨੂੰ ਜਾਂਦੇ ਹਾਂ ਨਾ, ਤੇ ਜੇ ਬਾਈ ਟ੍ਰੇਨ ਜਾਂਦਾ ਬੰਦਾ ਤੇ ਉਹ ਟ੍ਰੇਨ ਜਿਹੜੀ ਹੈਗੀ ਆ ਪਹਿਲਾਂ ਅੰਮ੍ਰਿਤਸਰ ਜਾਊਗੀ ਤੇ ਫਿਰ ਉਹ ਅੰਮ੍ਰਿਤਸਰੋਂ ਹੁੰਦੀ ਹੋਈ, ਬਟਾਲੇ ਹੁੰਦੀ ਹੋਈ ਗੁਰਦਾਸਪੁਰ ਜਾਂਦੀ ਹੈ। ਤੇ ਜੇ ਬੱਸ ਜਾਂਦਾ ਬੰਦਾ, ਬੱਸ ਨੂੰ ਤੇ ਸਿੱਧਾ ਹੀ ਇੱਥੋਂ ਮੁਕੇਰੀਆਂ ਤੇ ਮੁਕੇਰੀਆਂ ਗੁਰਦਾਸਪੁਰ ਸਿੱਧਾ ਰਾਹ, ਪੈਂਡਾ ਜਿਹੜਾ ਨਾ ਉਹ ਬਹੁਤ ਘੱਟ ਜਾਂਦਾ।
ਜੀ।
ਤੇ ਜਿਹੜੀ ਲੋੜ ਹੈ ਹੁਣ ਜਿਸ ਢੰਗ ਨਾਲ ਬਿਆਸ ਨੂੰ ਬਟਾਲਾ ਰੇਲ ਲਾਈਨ ਦੇ ਨਾਲ ਜੋੜਨ ਦਾ ਮੁੱਦਾ ਉੱਥੇ ਹੈਗਾ, ਔਰ ਦੂਸਰਾ ਮੁਕੇਰੀਆਂ ਨੂੰ ਗੁਰਦਾਸਪੁਰ ਨਾਲ ਜੋੜਨ ਦਾ ਜਿਹੜਾ ਮੁੱਦਾ ਹੈਗਾ, ਇਹ ਵੀ ਕਾਫੀ ਸਮੇਂ ਤੋਂ ਜਿਹੜਾ ਲੋੜ ਮਹਿਸੂਸ ਹੁੰਦੀ ਪਈ ਆ ਉਹਨਾਂ ਲੋਕਾਂ ਨੂੰ ਕਿ ਜਿਹੜੇ ਕਈ ਇਹੋ ਜਿਹੇ ਨੇ ਜਿਹੜੇ ਡੇਲੀ ਪੈਸੰਜਰ ਹੈਗੇ ਨੇ, ਡੇਲੀ ਜਾਂਦੇ ਨੇ। ਜਿੱਦਾਂ ਹੁਣ ਪਠਾਨਕੋਟ ਤੋਂ ਅੰਮ੍ਰਿਤਸਰ ਨੂੰ ਡੇਲੀ ਪੈਸੰਜਰ ਬੜੇ ਜਾਂਦੇ ਨੇ ਤੇ ਕਿਰਾਇਆ ਟ੍ਰੇਨ ਦਾ ਘੱਟ ਹੈ ਤੇ ਕਾਫੀ ਫਾਇਦਾ ਹੁੰਦਾ ਨੇ। ਹੁਣ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਨਾ ਉੱਥੇ ਲੋੜ ਹੈ ਜਿਨ੍ਹਾਂ ਦੀ, ਤੇ ਉਹ ਲੋਕ ਆਸ ਲਾ ਕੇ ਬੈਠੇ ਨੇ ਕਿ ਖੌਰੇ, ਕਿਉਂਕਿ ਜਿੱਦਾਂ ਰੇਲਵੇ ਦਾ ਮੁੱਦੇ ਦੀ ਆਪਾਂ ਗੱਲ ਕਰੀਏ, ਰੇਲਵੇ ਸੈਂਟਰ ਗਵਰਨਮੈਂਟ ਦਾ ਮੁੱਦਾ ਕਿ ਖੌਰੇ ਸਾਡੇ ਹਲਕੇ ਦਾ ਵੀ ਕੋਈ ਇਹੋ ਜਿਹਾ ਐਮਪੀ ਆਵੇ ਜਿਹੜਾ ਇਹੋ ਜਿਹੇ ਕੋਈ ਮਸਲੇ ਸਾਡੇ ਹੱਲ ਕਰਦੇ, ਰੇਲਵੇ ਲਾਈਨ ਨੂੰ ਜੋੜਨ ਵਾਲੇ ਮੁੱਦੇ ਲਾ ਲਓ, ਹੈ ਨਾ, ਜਿਸ ਢੰਗ ਨਾਲ, ਜਾਂ ਫਿਰ ਉਹ ਇੰਡਸਟਰੀ ਨੂੰ ਡਿਵੈਲਪ ਕਰਨ ਦਾ ਮੁੱਦਾ ਹੋ ਗਿਆ। ਸੋ ਕਿਤੇ ਨਾ ਕਿਤੇ ਆਸ ਉਹਨਾਂ ਲੋਕਾਂ ਨੂੰ ਸੀਗੀ। ਇਸ ਤੋਂ ਪਹਿਲਾਂ ਜਿਸ ਢੰਗ ਨਾਲ ਵਿਨੋਦ ਖੰਨਾ ਵੀ ਰਹੇ ਨੇ ਉੱਥੋਂ ਐਮਪੀ, ਵਿਨੋਦ ਖੰਨਾ ਨੇ ਕਾਫੀ ਕੰਮ ਕੀਤੇ ਨੇ, ਪਰ ਲੋਕਾਂ ਦਾ ਜਿਹੜੀ ਨਾਰਾਜ਼ਗੀ ਹੈ ਉਹ ਸੰਨੀ ਦਿਓਲ ਤੋਂ ਕਾਫੀ ਹੈ। ਹਾਲਾਂਕਿ ਵਿਨੋਦ ਖੰਨਾ ਵੀ ਪੰਜਾਬੀ ਪਿਛੋਕੜ ਤੋਂ ਨੇ, ਬੇਸ਼ੱਕ ਉਹ ਪਾਕਿਸਤਾਨ ਦੇ ਵਿੱਚ ਉਹਨਾਂ ਦਾ ਜਨਮ ਹੋਇਆ ਸੀਗਾ। ਸੰਨੀ ਦਿਓਲ ਵੀ ਜਿਹੜੇ ਨੇ ਇਹ ਸਾਹਨੇਵਾਲ ਤੋਂ ਇਹਨਾਂ ਦਾ ਪਿਛੋਕੜ ਹੈ, ਪੰਜਾਬੀ ਭਾਈਚਾਰਾ ਹੋਣ ਕਰਕੇ ਲੋਕਾਂ ਨੂੰ ਆਸ ਸੀਗੀ ਚਲੋ ਫਿਲਮੀ ਕਲਾਕਾਰ ਨੇ, ਸਾਡੇ ਪੰਜਾਬੀ ਭਾਈਚਾਰੇ ਪਿਛੋਕੜ ਤੋਂ ਨੇ ਤੇ ਇਹ ਵਧੀਆ ਕੁਝ ਕਰਨਗੇ, ਪਰ ਉਹ ਚੀਜ਼ ਉਹਨਾਂ ਤੋਂ ਬਣੀ ਨਹੀਂ। ਤੇ ਹੁਣ ਲੋਕ ਜਿਹੜੇ ਨੇ ਉਹ ਨਾਰਾਜ਼ ਨੇ, ਚਾਹੁੰਦੇ ਨੇ ਕਿ ਕੋਈ ਇਹੋ ਜਿਹਾ ਬੰਦਾ, ਇਹੋ ਜਿਹਾ ਲੀਡਰ ਸਾਡੇ ਹਲਕੇ ਦੇ ਵਿੱਚ ਆਵੇ ਜਿਹੜਾ ਕੰਮ ਕਰਵਾ ਸਕੇ ਇੱਥੋਂ ਦੇ ਜਿਸ ਢੰਗ ਨਾਲ ਲੋੜਾਂ ਨੇ ਜਾਂ ਕੋਈ ਵੀ ਕੰਮ ਹੈ। ਦੇਖੋ, ਗੁਰਦਾਸਪੁਰ ਤੋਂ ਲੋਕ ਬੜੀ ਦੂਰ ਦੂਰ ਪਹੁੰਚੇ ਨੇ, ਚਾਹੇ ਆਪਾਂ ਪੁਲਿਸ ਦੀ ਗੱਲ ਕਰੀਏ ਤੇ ਸਭ ਤੋਂ ਜ਼ਿਆਦਾ ਤੁਹਾਨੂੰ ਪੰਜਾਬ ਪੁਲਿਸ ਦੇ ਵਿੱਚ ਮੈਨੂੰ ਲੱਗਦਾ ਕਿ ਗੁਰਦਾਸਪੁਰੀਏ ਭਾਈ ਲੱਭਣਗੇ, ਤੇ ਜੇ ਚਾਹੇ ਆਰਮੀ ਦੀ ਗੱਲ ਕਰੀਏ ਤੇ ਵੱਧ ਚੜ੍ਹ ਕੇ ਗੁਰਦਾਸਪੁਰ ਦੇ ਲੋਕ ਜਿਹੜੇ ਨੇ ਉਹ ਆਰਮੀ ਦੇ ਵਿੱਚ ਸੇਵਾਵਾਂ ਨਿਭਾ ਰਹੇ ਨੇ, ਪੂਰੇ ਦੁਨੀਆ 'ਚ ਫੈਲੇ ਹੋਏ ਨੇ, ਹਰ ਖਿੱਤੇ ਦੇ ਵਿੱਚ, ਹਰ ਕੰਮ ਦੇ ਵਿੱਚ, ਬੰਬੇ ਇੰਡਸਟਰੀ ਤੋਂ ਤੱਕ ਗੁਰਦਾਸਪੁਰ ਦੇ ਲੋਕ ਨੇ। ਸਿੱਖਿਆ ਦੇ ਖੇਤਰ ਦੇ ਵਿੱਚ ਵੀ ਤੁਸੀਂ ਦੇਖ ਲਓ ਕਾਫੀ ਮੱਲਾਂ ਮਾਰੀਆਂ ਨੇ। ਸੋ ਕਿਤੇ ਨਾ ਕਿਤੇ ਜਿਹੜੀ ਉਹ ਧਰਤੀ ਹੈਗੀ ਹੈ, ਉਹ ਤਾਂ ਉਸ ਧਰਤੀ ਨੂੰ ਡਿਵੈਲਪਮੈਂਟ ਦੀ ਜਿਸ ਢੰਗ ਨਾਲ ਲੋੜ ਹੈ, ਪਰ ਉਸ ਢੰਗ ਦੀ ਡਿਵੈਲਪਮੈਂਟ ਨਾ ਹੋਵੇ ਕਿ ਜਿੱਥੇ ਸਾਡੀਆਂ ਸਰਕਾਰਾਂ ਡਿਵੈਲਪਮੈਂਟ ਕਰਦੀਆਂ ਨੇ, ਮੈਂ ਅਕਸਰ ਇਹ ਗੱਲ ਕਰਦਾ, ਜਿੱਥੇ ਡਿਵੈਲਪਮੈਂਟ ਹੁੰਦੀ ਹੈ ਨਾ ਸਾਡੀ ਸਰਕਾਰ ਵੱਲੋਂ, ਉੱਥੇ ਕੁਦਰਤ ਦਾ ਜ਼ਰੂਰ ਘਾਣ ਕਰ ਦਿੰਦੀ ਹੈ। ਉਹ ਲੋਕ ਕੁਦਰਤ ਦਾ ਘਾਣ ਕਰ ਦਿੰਦੇ ਨੇ, ਰੁੱਖ ਪੁੱਟ ਦਿੰਦੇ ਨੇ, ਬੂਟੇ ਪੁੱਟ ਦਿੰਦੇ ਨੇ, ਪਾਣੀ ਪਲੀਤ ਕਰ ਦਿੰਦੇ ਨੇ, ਪਰ ਇਹੋ ਜਿਹੀ ਡਿਵੈਲਪਮੈਂਟ ਦਾ ਕੋਈ ਫਾਇਦਾ ਨਹੀਂ ਹੈਗਾ। ਜੇ ਤੁਸੀਂ ਕੁਦਰਤ ਨੂੰ ਨੁਕਸਾਨ ਕਰਾ ਕੇ ਡਿਵੈਲਪਮੈਂਟ ਕਰਨੀ ਹੈ ਤਾਂ ਕੋਈ ਫਾਇਦਾ ਨਹੀਂ ਹੈਗਾ। ਸੋ ਕਿਤੇ ਨਾ ਕਿਤੇ ਉੱਥੇ ਜੰਗਲ ਵੀ ਬੀਜਣੇ ਚਾਹੀਦੇ। ਅਕਸਰ ਦੇਖੀਦਾ ਨਾ, ਜੇ ਅਸੀਂ ਸਿੰਗਾਪੁਰ ਦੇ ਵਿੱਚ ਜਾਂ ਚਾਈਨਾ ਦੇ ਵਿੱਚ ਵੀ ਮੈਂ ਬਹੁਤ ਸਾਰੇ ਸ਼ਹਿਰ ਦੇਖਦਾ ਤੇ ਉਹ ਵਰਟੀਕਲ ਗਾਰਡਨ ਲਾਏ ਹੋਏ ਨੇ ਉਹਨਾਂ ਨੇ ਬਿਲਡਿੰਗਾਂ ਦੇ ਉੱਤੇ ਹੀ। ਗ੍ਰੀਨਰੀ ਨਾਲ ਉਹਨਾਂ ਨੂੰ ਇੰਨਾ ਪਿਆਰ ਹੈ। ਪਤਾ ਨਹੀਂ ਸਾਡੇ ਮੁਲਕ ਦੇ ਲੋਕਾਂ ਨੂੰ, ਸਾਡੀਆਂ ਸਰਕਾਰਾਂ ਨੂੰ, ਸਾਡੇ ਬਿਊਰੋਕਰੈਟਸ ਨੂੰ ਕਿਉਂ ਨਫ਼ਰਤ ਹੈ ਗ੍ਰੀਨਰੀ ਤੋਂ, ਕੁਦਰਤ ਤੋਂ। ਜਿੱਥੇ ਡਿਵੈਲਪਮੈਂਟ ਕਰਦੇ ਨੇ ਉੱਥੇ ਸੱਤਿਆਨਾਸ਼ ਘਾਣ ਕਰ ਦਿੰਦੇ ਨੇ। ਸੋ ਡਿਵੈਲਪਮੈਂਟ ਦੀ ਤੇ ਸਾਨੂੰ ਲੋੜ ਹੈ, ਪਰ ਨਾਲ ਹੀ ਨਾਲ ਜਿਹੜੀ ਹੈ ਕੁਦਰਤ ਦੀ ਰੱਖਿਆ ਕਰਨ ਦੀ ਵੀ ਬੜੀ ਜ਼ਰੂਰਤ ਹੈ। ਪੌਣ ਪਾਣੀ ਦੀ ਬਹੁਤ ਜ਼ਿਆਦਾ ਸਾਫ਼ ਸਫਾਈ ਸੰਭਾਲ ਦੀ ਲੋੜ ਹੈ। ਸੋ ਇਹ ਚੀਜ਼ਾਂ ਦੀ ਵੀ ਬੜੀ ਜ਼ਰੂਰਤ ਹੈ। ਅਕਸਰ ਮੈਂ ਸਵੇਰੇ ਵੀ ਆਪਾਂ ਭੁਪਿੰਦਰ ਜੀ ਗੱਲ ਕਰ ਰਹੇ ਸੀਗੇ ਕਿ ਜਿਸ ਤਰੀਕੇ ਦੇ ਨਾਲ ਬੈਂਗਲੌਰ ਦੇ ਵਿੱਚ ਪਾਣੀ ਦੀ ਘਾਟ ਹੈ, ਉੱਥੇ ਦੇਖ ਲਓ ਕਿ ਉੱਥੇ ਜਿਹੜੇ ਪਾਣੀ ਦੇ ਟੈਂਕਰ ਨੇ ਉਹ ਆਮ ਬੰਦੇ ਦੀ ਪਹੁੰਚ ਤੋਂ ਬਾਹਰ ਹੋ ਗਏ ਨੇ, ਪਾਣੀ ਖਤਮ ਹੋ ਗਿਆ।
ਪਾਣੀ
ਉੱਥੇ ਜਿਹੜੇ ਨੈਚੁਰਲ ਰਿਸੋਰਸ ਖਤਮ ਹੋ ਗਿਆ, ਪਾਣੀ ਬਿਲਕੁਲ ਖਤਮ ਨੇ। ਉੱਥੇ ਜਿਹੜੇ ਦੂਰੋਂ ਨੇੜਿਓਂ ਬੰਦੇ ਕੰਮ ਤੇ ਆਏ ਹੋਏ ਨੇ, ਜਿਹੜੇ ਪ੍ਰਵਾਸੀ ਨੇ, ਉਹ ਕਹਿੰਦੇ, ਸਰਕਾਰਾਂ ਕਹਿੰਦੇ ਭਾਈ ਜੇ ਤੁਸੀਂ ਜਾ ਸਕਦੇ ਹੋ ਆਪਣੇ ਵਾਪਸ ਚਲੇ ਜਾਓ। ਸਿਲੀਕਨ ਵੈਲੀ ਕਿਹਾ ਜਾਂਦਾ ਬੈਂਗਲੁਰੂ ਨੂੰ, ਕਰਨਾਟਕਾ ਦੀ ਕੈਪੀਟਲ ਹੈ ਬੈਂਗਲੁਰੂ।
ਇੰਡੀਆ ਦੇ ਸਿਲੀਕਨ ਵੈਲੀ ਜੀ।
ਸੋ ਜਿਸ ਤਰੀਕੇ ਦੇ ਨਾਲ ਕੁਝ ਸਮਾਂ ਪਹਿਲਾਂ ਸਾਊਥ ਅਫਰੀਕਾ ਦੀ ਕੈਪੀਟਲ ਕੇਪ ਟਾਊਨ ਨਾਲ ਹੋਇਆ ਸੀ ਨਾ, ਜ਼ੀਰੋ ਡੇ ਡਿਕਲੇਅਰ ਹੋ ਗਿਆ ਸੀਗਾ, ਤੇ ਬ੍ਰਾਜ਼ੀਲ ਦੇ ਸ਼ਹਿਰ 2015 ਦੇ ਵਿੱਚ ਬ੍ਰਾਜ਼ੀਲ ਦਾ ਸ਼ਹਿਰ ਸੀ ਸਾਓ ਪਾਉਲੋ, ਉੱਥੇ ਵੀ ਇਹੀ ਕੰਮ ਹੋਇਆ ਸੀ, ਮੈਕਸੀਕੋ ਸਿਟੀ 'ਚ ਵੀ ਇਹੀ ਕੰਮ ਹੋਇਆ ਸੀਗਾ। ਪਰ ਉਹ ਲੋਕ ਬੜੇ ਸੂਝਵਾਨ ਨੇ, ਬੜੇ ਸਿਆਣੇ ਨੇ, ਉਹਨਾਂ ਨੇ ਇਹ ਚੀਜ਼ ਨੂੰ ਕਵਰ ਕਰਨਾ ਸ਼ੁਰੂ ਕਰ ਦਿੱਤਾ। ਪਰ ਸਾਡੇ ਇੱਥੇ ਤੇ ਜਾਣਕਾਰੀ ਜਾਗਰੂਕਤਾ ਜਿਹੜੀ ਬੜੀ ਘਾਟ ਹੈਗੀ ਹੈ। ਅਸੀਂ ਤੇ ਕਹਿੰਦੇ ਆ ਸਾਡਾ ਘਰ ਸਾਫ਼ ਰਵੇ, ਗੁਆਂਢ 'ਚ ਚਾਹੇ ਸਾਡੀ ਸੜਕਾਂ ਦੇ ਉੱਤੇ ਗੰਦ ਪਿਆ ਰਹੇ। ਹੁਣ ਦੇਖ ਲਓ ਕਿ ਧਾਰਮਿਕ ਕਾਰਨਾਂ ਦੇ ਕਰਕੇ ਅਸੀਂ ਸਤਲੁਜ ਦੇ ਦਰਿਆ ਨੂੰ ਕਿੰਨਾ ਪਲੀਤ ਕੀਤਾ। ਹਰ ਪਾਸੇ ਤੁਸੀਂ ਦੇਖ ਲਓ ਕਿ ਉਹ ਉੱਥੇ ਜਿਸ ਢੰਗ ਨਾਲ ਧਾਰਮਿਕ ਕਾਰਨਾਂ ਦੇ, ਮੈਂ ਨਹੀਂ ਕਹਿੰਦਾ ਧਾਰਮਿਕ ਜਿਹੜੀ ਹੈਗੀਆਂ ਉਹ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ, ਪੂਜਾ ਨਹੀਂ ਕਰਨੀਆਂ, ਪਰ ਤੁਹਾਨੂੰ ਦੇਖੋ ਸਾਡੀ ਗੁਰਬਾਣੀ 'ਚ ਵੀ ਲਿਖਿਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਤੇ ਸਾਨੂੰ ਇਸ ਚੀਜ਼ ਬਾਰੇ ਜਾਗਰੂਕ ਹੋਣਾ ਚਾਹੀਦਾ। ਅਸੀਂ ਜਿਹੜੀਆਂ ਸਾਡੀਆਂ ਨਦੀਆਂ ਨੇ, ਅਸੀਂ ਉਸ ਨੂੰ ਮਾਤਾ ਦਾ ਦਰਜਾ ਦਿੰਨੇ ਆ। ਬਾਹਰਲੇ ਵਿਦੇਸ਼ਾਂ 'ਚ ਉਸ ਨੂੰ ਮਾਤਾ ਦਾ ਦਰਜਾ ਨਹੀਂ ਦਿੱਤਾ ਜਾਂਦਾ, ਪਰ ਦੇਖ ਲਓ ਕਿ ਉਹਨਾਂ ਨੇ ਕਿੱਦਾਂ ਸਾਫ਼ ਸੁਥਰਾ ਰੱਖਿਆ ਹੈ ਆਪਣੇ ਨਦੀਆਂ ਨੇ ਪੌਣ ਪਾਣੀ ਨੂੰ। ਸਾਡੇ ਦੇਖ ਲਓ ਕਿ ਮਾਤਾ ਦਾ ਦਰਜਾ ਦੇਣ ਤੋਂ ਬਾਅਦ ਸਾਡੀਆਂ ਨਦੀਆਂ ਕਿਸ ਢੰਗ ਨਾਲ ਅਸੀਂ ਪਲੀਤ ਕਰਤੀਆਂ ਹੋਈਆਂ ਨੇ। ਪ੍ਰਸ਼ਾਸਨ ਵੀ ਚੁੱਪ ਕਰਕੇ ਬੈਠਾ, ਸਰਕਾਰਾਂ ਵੀ ਚੁੱਪ ਕਰਕੇ ਬੈਠੀਆਂ ਨੇ। ਬੁੱਢੇ ਨਾਲੇ ਦਾ ਹਾਲ ਦੇਖ ਲਓ, ਬੁੱਢਾ ਦਰਿਆ ਹੁੰਦਾ ਸੀ ਕਦੀ, ਬੁੱਢੇ ਨਾਲੇ ਦਾ ਹਾਲ ਦੇਖ ਲਓ, ਉੱਥੇ ਡਾਈਆਂ ਵਾਲੇ ਦੇਖ ਲਓ ਕਿਸ ਢੰਗ ਨਾਲ, ਮੈਂ ਸਾਰੇ ਨਹੀਂ ਕਹਾਂਗਾ ਪਰ ਵੱਡੀ ਗਿਣਤੀ ਉਹਨਾਂ ਲੋਕਾਂ ਦੀ ਜਿਹੜੀ ਉਹ ਜਿਹੜਾ ਹੈਗਾ ਪਾਣੀ ਉੱਥੇ ਸੁੱਟਦੇ ਨੇ ਗੰਦਾ ਡਾਈਆਂ ਦਾ, ਗੋਹਾ ਸੁੱਟਦੇ ਨੇ ਉੱਥੇ। ਪੋਲਿਊਸ਼ਨ ਕੰਟਰੋਲ ਬੋਰਡ ਦਾ ਕੀ ਡਿਊਟੀ ਹੈਗੀ ਹੈ ਪਤਾ ਨਹੀਂ, ਅੰਦਰੋਂ ਖਾਤੇ ਕੀ ਕਰੀ ਜਾਂਦੇ ਨੇ। ਇੰਨੀਆਂ ਜ਼ਿਆਦਾ ਫੰਡਸ ਕੇਂਦਰ ਸਰਕਾਰ ਵੱਲੋਂ ਸਮੇਂ-ਸਮੇਂ ਤੇ ਆਉਂਦੇ ਨੇ ਵੀ ਅਸੀਂ ਇਹ ਸਫਾਈ ਕਰਤੀ। ਜਦੋਂ ਕਈ ਵਾਰੀ ਮੈਂ ਕਈ ਐਮਐਲਏ ਦੀ ਇੰਟਰਵਿਊ ਕੀਤੀ ਹੈ, ਉਹਦੇ 'ਚ ਹਮੇਸ਼ਾ ਹੀ ਕਹਿੰਦੇ ਨੇ ਜੇ ਲਓ ਜੀ ਹੁਣ ਸਾਡਾ ਟੈਨਿਓਰ ਆ ਗਿਆ, ਕਾਰਜਕਾਲ ਆ ਗਿਆ, ਅਸੀਂ ਦੇਖਿਓ 5 ਸਾਲ ਬਾਅਦ ਦੇਖਿਓ, ਕੁਝ ਸਾਲਾਂ ਬਾਅਦ ਦੇਖਿਓ, ਤੁਸੀਂ ਇਹ ਵੇਖਿਓ ਲਸ਼ ਲਸ਼ ਕਰਦਾ ਪਾਣੀ ਹੋਣਾ ਕਰਨਾ। ਪਰ ਮੈਂ ਨਹੀਂ ਅੱਜ ਤੱਕ ਦੇਖਿਆ, ਮੈਨੂੰ ਲੱਗਦਾ ਨਹੀਂ ਜੋ ਸਾਡੇ ਦੇਸ਼ ਦੇ, ਸਾਡੇ ਲੀਡਰਾਂ ਦੇ, ਸਾਡੇ ਬਿਊਰੋਕਰੈਟਸ ਦੇ, ਸਾਡੇ ਮਹਿਕਮਿਆਂ ਦੇ ਔਰ ਸਾਡੀ ਪਬਲਿਕ ਦੇ ਜੋ ਹਾਲਾਤ ਨੇ, ਮੈਨੂੰ ਨਹੀਂ ਲੱਗਦਾ ਇਹ ਚੀਜ਼ਾਂ ਜਿਹੜੀਆਂ ਨੇ ਪੋਸੀਬਲ ਹੋ ਸਕਦੀਆਂ ਜੇ ਇਹਨਾਂ ਦੀ ਫਿਤਰਤ, ਇਹਨਾਂ ਦਾ ਦਿਮਾਗ, ਇਹਨਾਂ ਦੀ ਸੋਚ ਨਾ ਸੁਧਰੀ ਤਾਂ।
ਜੀ ਵਰਿੰਦਰ ਜੀ, ਵਿਚਾਰ ਚਰਚਾ ਕਰਨ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਸੋ ਇਹ ਸਨ ਸਾਡੇ ਨਾਲ ਸੀਨੀਅਰ ਜਰਨਲਿਸਟ ਵਰਿੰਦਰ ਜੀ, ਜਿਨ੍ਹਾਂ ਨੇ ਵਿਚਾਰ ਚਰਚਾ ਕੀਤੀ। ਅਗਲੀ ਵਾਰ ਫਿਰ ਹਾਜ਼ਰ ਹੋਵਾਂਗੇ ਭਖਦੀ ਸਿਆਸਤ ਦਾ ਨਵਾਂ ਪ੍ਰੋਗਰਾਮ ਲੈ ਕੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ ਜੀ।